ਤਾਂ ਆਪਣੀ ਹੱਕੀ ਮੰਗਾਂ ਦੇ ਲਈ ਮੈਰੀਟੋਰੀਅਸ ਟੀਚਰਜ਼ ਯੂਨੀਅਨ ਪੰਜਾਬ ਦੇ ਵੱਲੋਂ ਸੰਗਰੂਰ ਵਿਖੇ ਪ੍ਰਦਰਸ਼ਨ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਨੇੜੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਟੀਚਰਸ ਯੂਨੀਅਨ ਦੇ ਵੱਲੋਂ ਜਦ ਧਰਨਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਪੁਲਿਸ ਪ੍ਰਸ਼ਾਸਨ ਨੇ ਭਾਰੀ ਫੋਰਸ ਲਾ ਕੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ। ਮੈਰੀਟੋਰੀਅਸ ਅਧਿਆਪਕਾਂ ਨੇ ਮੁੱਖ ਮਾਰਗ ਤੇ ਹੀ ਧਰਨਾ ਲਾ ਕੇ ਆਪਣਾ ਰੋਸ ਜ਼ਾਹਰ ਕੀਤਾ। ਵੇਰਕਾ ਬਾਰ ਕੋਲ ਸਵੇਰ ਤੋਂ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਇਕੱਠੇ ਹੋਣੇ ਸ਼ੁਰੂ ਹੋ ਗਏ। ਦੱਸ ਦਈਏ ਕਿ ਮੈਰੀਟੋਰੀਅਸ ਸਕੂਲਾਂ ਦੇ ਟੀਚਰਸ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਹੋਣ ਦੇ ਲਈ ਪਿਛਲੇ ਲੰਮੇ ਸਮੇਂ ਤੋਂ ਰੁਕੇ ਹੋਏ ਬਕਾਏ ਅਤੇ ਤਨਖਾਹਾਂ ਵਧਾਏ ਜਾਣ ਦੀ ਨਿਰੰਤਰ ਮੰਗ ਕਰ ਰਹੇ ਨੇ, ਸੰਘਰਸ਼ ਦੇ ਰਾਹ ਤੇ ਪਏ ਹੋਏ ਨੇ। ਮੈਰੀਟੋਰੀਅਸ ਟੀਚਰਜ਼ ਯੂਨੀਅਨ ਦੇ ਸੂਬਾ ਪ੍ਰਧਾਨ ਡਾਕਟਰ ਟੀਨਾ ਨੇ ਕਿਹਾ ਹੈ ਕਿ ਪੈਨਲ ਦੀਆਂ ਮੀਟਿੰਗਾਂ ਦੇ ਵਿੱਚ ਮੈਰੀਟੋਰੀਅਸ ਟੀਚਰਸ ਨੂੰ ਸਿੱਖਿਆ ਵਿਭਾਗ 'ਚ ਰੈਗੂਲਰ ਕਰਨ ਲਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਸਹਿਮਤੀ ਪ੍ਰਗਟਾਈ ਗਈ ਹੈ। ਇਸ ਫੈਸਲੇ ਨੂੰ ਲਾਗੂ ਕਰਨ 'ਚ ਹਾਲਾਂਕਿ ਲਗਾਤਾਰ ਦੇਰੀ ਹੋ ਰਹੀ ਹੈ। ਉਹਨਾਂ ਕਿਹਾ ਕਿ ਨਾ ਹੀ ਸਮੇਂ ਤੇ ਕੋਈ ਮੀਟਿੰਗਾਂ ਹੋ ਰਹੀਆਂ ਨੇ ਤੇ ਨਾ ਹੀ ਕੋਈ ਹੱਲ ਕੱਢਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਇਸੇ ਤਰ੍ਹਾਂ ਵਤੀਰਾ ਧਾਰਨ ਰੱਖਿਆ ਤਾਂ ਤਿੱਖੇ ਐਕਸ਼ਨ ਲੈਣ ਲਈ ਜਥੇਬੰਦੀਆਂ ਨੂੰ ਹੁਣ ਮਜਬੂਰ ਹੋਣਾ ਪਵੇਗਾ।
ਮਤਲਬ ਯੂਨੀਅਨ ਨੇ ਆ ਕੇ ਸਾਨੂੰ ਤੰਗ ਕਰਦੀਆਂ ਨੇ, ਪਰ ਇਹ ਯੂਨੀਅਨ ਸਿਰਫ ਆਪਣੇ ਵਾਸਤੇ ਨਹੀਂ ਲੜ ਰਹੀਆਂ। ਅਸੀਂ ਇਹ ਜਿੰਨੇ ਬੰਦੇ ਆ, ਤਿੰਨ ਸੌ ਕਰੀਬ ਜੋ ਸਾਡੀ ਸਟਰੈਂਥ ਹੈ, ਅਸੀਂ ਜੋ ਲੜ ਰਹੇ ਹਾਂ, ਅਸੀਂ ਇਹ ਪੰਜਾਬ ਵਾਸਤੇ ਲੜ ਰਹੇ ਹਾਂ, ਕਿਉਂਕਿ ਖਤਮ ਕਰਨ ਵਾਸਤੇ ਯੂਨੀਅਨ ਅਲੱਗ-ਅਲੱਗ ਤਰੀਕੇ ਨਾਲ ਲੜਦੀਆਂ ਨੇ। ਤੁਸੀਂ ਵੀ ਸਾਡੇ ਤਰ੍ਹਾਂ ਇੱਕ ਮੁਲਾਜ਼ਮ ਹੋ ਤੇ ਇਹਦੇ 'ਚ ਤੁਹਾਨੂੰ ਲੱਗ ਐਵੇਂ ਲੱਗ ਰਿਹਾ ਹੋਵੇਗਾ ਵੀ ਹਜੇ ਇਸ ਤੋਂ ਅਸੀਂ ਬਾਹਰ ਹਾਂ। ਜਿਹੜਾ ਆਪਣੇ ਪੈਨਸ਼ਨ ਵਾਲਾ ਸੀ, ਉਹ ਤੁਹਾਨੂੰ ਸਾਰਿਆਂ ਨੂੰ ਧਿਆਨ ਹੈ ਵੀ ਉਹ ਸਾਰੇ।
ਆਪਾਂ ਇੱਕੋ ਹੀ ਗੱਲ ਕਰ ਰਹੇ ਹਾਂ ਕਿ ਸਾਡੀ regularisation in department of education ਵਿੱਚ ਕੀਤੀ ਜਾਵੇ, ਬਟ ਕਿਸੇ ਤਰ੍ਹਾਂ ਦੀ ਸੁਣਵਾਈ ਹੋ ਨਹੀਂ ਰਹੀ। ਤਿੰਨ ਸਾਲਾਂ ਦੇ ਚਾਰ ਦੇ ਲਾਰੇ ਲਾ ਲਾ ਕੇ ਹੁਣ ਸਰਕਾਰ ਨੇ ਇੱਕ ਵੱਖਰਾ ਜਿਹਾ ਮਤਲਬ ਰੂਪ ਆਪਣਾ ਦਿਖਾਣਾ ਸ਼ੁਰੂ ਕਰਤਾ। ਪਿਛਲੇ ਸਾਢੇ ਤਿੰਨ ਸਾਲਾਂ ਤੋਂ ਇਹ ਸਾਨੂੰ ਕਹਿ ਰਹੇ ਸੀ ਵੀ ਤੁਹਾਨੂੰ ਕਰ ਰਹੇ ਹਾਂ, ਕਰ ਰਹੇ, ਕਰ ਰਹੇ ਹਾਂ। ਹੁਣ ਇਹਨਾਂ ਦਾ ਫੇਰ ਇੱਕ ਹੋਰ ਰੂਪ ਸਾਡੇ ਸਾਹਮਣੇ ਆ ਰਿਹਾ, ਜਿਹਦੇ ਵਿੱਚ ਇਹ ਦਿਖ ਰਿਹਾ ਵੀ ਇਹਨਾਂ ਨੇ ਕਿਸੇ ਦਾ ਕੁਝ ਨਹੀਂ ਕਰਨਾ। ਤਾਂ ਆਪਾਂ ਸਿਰਫ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬੈਠਣ ਵਾਲੇ ਤਾਂ ਆਪਾਂ ਵੀ ਨਹੀਂ, ਜਦ ਤੱਕ ਸਾਡਾ ਕੰਮ ਨਹੀਂ ਹੁੰਦਾ ਸੜਕਾਂ ਤੇ ਆਪਾਂ ਵੀ ਚੱਲਦੇ ਰਹਾਂਗੇ। ਤੁਸੀਂ ਆਪ ਦਾ ਜ਼ੋਰ ਲਾ ਲਓ, ਆਪਾਂ ਆਪ ਦਾ ਜ਼ੋਰ ਲਾ ਲਾਂਗੇ। ਸੋ ਜਦ ਤੱਕ ਸਾਡੀ ਡਿਪਾਰਟਮੈਂਟ ਵਿੱਚ ਰੈਗੂਲਰਾਈਜੇਸ਼ਨ ਨਹੀਂ ਹੁੰਦੀ, ਸਾਡਾ ਇਹ ਸੰਘਰਸ਼ ਐਵੇਂ ਹੀ ਚੱਲਦਾ ਰਹੇਗਾ, ਚਾਹੇ ਥੋੜੇ ਹੋਣ ਚਾਹੇ ਜ਼ਿਆਦਾ ਹੋਣ, ਪਰ ਇਹ ਰੁਕੇਗਾ ਨਹੀਂ। ਔਰ ਇਸ ਤੋਂ ਬਾਅਦ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਤਰੀਕਿਆਂ ਨਾਲ ਇਹਨਾਂ ਦੇ ਆਪ ਦੇ ਚੋਣ ਹਲਕਿਆਂ ਵਿੱਚ ਜਾਣਾ ਸ਼ੁਰੂ ਕਰਾਂਗੇ, ਜਿੱਥੋਂ ਬਹੁਤ ਮਾਣ ਕਰਦੇ ਨੇ ਨਾ ਵੀ ਆਪਾਂ ਕਦੀ ਹਾਰ ਨਹੀਂ ਸਕਦੇ। ਜਿੱਤ ਨੂੰ ਹਾਰ ਤੇ ਹਾਰ ਨੂੰ ਜਿੱਤ ਬਣਾਉਣਾ ਕੋਈ ਔਖੀ ਗੱਲ ਨਹੀਂ, ਬਸ ਬੰਦੇ 'ਚ ਜਜ਼ਬਾ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਆਪਾਂ ਜੇ ਇਹਨਾਂ ਨੇ ਹਲਦੀ ਵੀ ਸਾਡੀ ਸੁਣਵਾਈ ਨਹੀਂ ਕੀਤੀ ਤਾਂ ਆਪਾਂ ਇਹਨਾਂ ਦੇ ਚੋਣ ਹਲਕਿਆਂ ਵਿੱਚ ਜਾਣਾ ਸ਼ੁਰੂ ਕਰਾਂਗੇ, ਬਜਾਏ ਕਿ ਆਪਾਂ ਸੀਐਮ ਕੋਠੀ ਦਾ ਘਿਰਾਵ ਕਰਨ ਦਾ, because ਇੱਥੇ ਤਾਂ ਇਹਨਾਂ ਨੇ ਕਦੀ ਬਹਿਣਾ ਨਹੀਂ ਹੁੰਦਾ, ਵੈਸੇ ਤਾਂ ਵੈਸੇ ਵੀ ਕਿਸੇ ਨੂੰ ਮਿਲਦੇ ਨਹੀਂ ਆ। ਤਾਂ ਆਪਾਂ ਇਹਨਾਂ ਦੇ ਚੋਣ ਹਲਕਿਆਂ ਵਿੱਚ ਜਾ ਕੇ ਇਹਨਾਂ ਦਾ ਸੱਚ ਲੋਕਾਂ ਦੇ ਸਾਹਮਣੇ ਜ਼ਾਹਿਰ ਕਰਾਂਗੇ।
ਕਿਹੜੀ ਯੂਨੀਅਨ ਦਾ?
ਜੀ, ਮੇਰਾ ਨਾਮ ਵਿਪਨੀਤ ਕੌਰ ਹੈ। ਮੈਰੀਟੋਰੀਅਸ ਟੀਚਰ ਯੂਨੀਅਨ ਦੇ ਅਸੀਂ ਮੈਂਬਰ ਹਾਂ ਜੀ ਔਰ ਮੈਰੀਟੋਰੀਅਸ ਟੀਚਰ ਸਕੂਲ ਪਟਿਆਲਾ ਦੀ ਮੈਂ ਜਿਹੜੀ ਹੈਗੀ ਲੈਕਚਰਰ ਹਾਂ ਫਿਜ਼ਿਕਸ ਦੀ। ਔਰ ਮੈਂ ਇਹੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਮੈਰੀਟੋਰੀਅਸ ਸਕੂਲ ਦੇ ਉਹ ਟੀਚਰਸ ਹਾਂ ਜਿਹੜੇ ਕਿ ਬਹੁਤ ਜ਼ਿਆਦਾ ਮਿਹਨਤ ਕਰਕੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਰੱਖ ਕੇ ਪੂਰੀ ਮਿਹਨਤ ਨਾਲ ਉਹਨਾਂ ਨੂੰ ਪੜ੍ਹਾ ਰਹੇ ਹਾਂ। ਸਾਡੇ ਪੜ੍ਹੇ ਹੋਏ ਬੱਚੇ ਆਈਆਈਟੀਜ਼ ਦੇ ਵਿੱਚ ਪੜ੍ਹ ਰਹੇ ਨੇ, ਆਈਆਈਟੀਜ਼ ਤੋਂ ਪਾਸ ਹੋ ਕੇ ਵੱਡੀਆਂ ਵੱਡੀਆਂ ਐਮਾਜ਼ੋਨ ਵਰਗੀਆਂ ਕੰਪਨੀਆਂ ਦੇ ਵਿੱਚ ਇੱਕ ਇੱਕ ਲੱਖ ਦਾ ਪੈਕੇਜ, ਅੱਸੀ ਅੱਸੀ ਲੱਖ ਦੇ ਪੈਕੇਜ ਜਿਹੜੇ ਨੇ ਉਹ ਲੈ ਰਹੇ ਨੇ ਇੱਕ ਸਾਲ ਦੇ ਬੱਚੇ ਸਾਡੇ। ਤਾਂ ਮਤਲਬ we are proud of our students and we are proud of ourselves ਕਿ ਅਸੀਂ ਇੰਨੀ ਮਿਹਨਤ ਕਰਦੇ ਹਾਂ। ਔਰ ਬਟ ਇਸ ਮਿਹਨਤ ਜਿਹੜੀ ਹੈ, ਸਾਡੀ ਮਿਹਨਤ ਦੇ ਤੁਸੀਂ ਅਕਸਰ ਹੀ ਦੇਖੇ ਸੀਐਮ ਸਾਹਿਬ ਨੂੰ, ਸਿੱਖਿਆ ਮੰਤਰੀ ਸਾਹਿਬ ਜਿਹੜੇ ਨੇ ਆਪਣੇ ਪੋਰਟਲ ਤੋਂ ਹੀ ਦੱਸਦੇ ਨੇ ਜੀ ਇੰਨੇ ਬੱਚਿਆਂ ਨੇ ਆਈਆਈਟੀ ਕਲੀਅਰ ਕੀਤਾ, ਜੇਈ ਕਲੀਅਰ ਕੀਤਾ, ਨੀਟ ਕਲੀਅਰ ਕੀਤਾ। ਕਹਿਣਾ ਚਾਹੂੰਗੀ ਮੈਂ ਕਿ ਉਹਨਾਂ ਚੋਂ ਸੱਤਰ ਪਰਸੈਂਟ ਬੱਚੇ ਜਿਹੜੇ ਨੇ ਉਹ ਮੈਰੀਟੋਰੀਅਸ ਸਕੂਲਾਂ ਦੇ ਨੇ। ਦਸ ਮੈਰੀਟੋਰੀਅਸ ਸਕੂਲ ਦੇ ਰਿਜ਼ਲਟਸ ਜਿਹੜੇ ਨੇ ਉਹ ਇੰਨੇ ਸ਼ਾਨਦਾਰ ਨੇ ਕਿ ਉਹ ਸਾਰੇ ਸਰਕਾਰੀ ਸਕੂਲਾਂ ਨੂੰ ਪਿੱਛੇ ਪਾਉਂਦੇ ਨੇ, ਪਰ ਸਰਕਾਰ ਨੂੰ ਸਾਡੀ ਮਿਹਨਤ ਨਜ਼ਰ ਨਹੀਂ ਆ ਰਹੀ। ਪਿਛਲੀਆਂ ਸਰਕਾਰਾਂ ਨੇ ਸਾਨੂੰ ਰੋਲਿਆ, ਗਿਆਰਾਂ ਸਾਲ ਹੋ ਗਏ ਨੇ ਸਾਨੂੰ ਲੜਦਿਆਂ ਹੋਇਆਂ, ਤੇ ਇਹ ਸਰਕਾਰ ਜਿਹੜੀ ਇਸ ਵਾਅਦੇ ਤੇ ਆਈ ਸੀ ਕਿ ਸਿੱਖਿਆ ਦਾ ਮੁੱਦਾ ਜਿਹੜਾ ਹੈਗਾ, ਸਿੱਖਿਆ ਜਿਹੜੀ ਹੈਗੀ ਉਹ ਪ੍ਰਾਇਓਰਿਟੀ ਹੈ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਰੋਲਿਆ। ਪਿਛਲੇ ਤਿੰਨ ਸਾਲਾਂ ਤੋਂ ਲਾਰੇ ਤੇ ਲਾਰੇ, ਮੀਟਿੰਗਾਂ ਦੇ ਕੇ ਮੀਟਿੰਗਾਂ ਪੋਸਟਪੋਨ, ਲਗਾਤਾਰ ਪੋਸਟਪੋਨ। ਸਾਨੂੰ ਅਸੀਂ ਇਸ ਚੀਜ਼ ਤੋਂ ਅੱਕ ਚੁੱਕੇ ਹਾਂ। ਸਾਡੀ ਇੱਕੋ ਇੱਕ ਮੰਗ ਹੈ ਕਿ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰਕੇ ਸਾਨੂੰ ਸਾਡੇ ਸਾਰੇ ਜਿਹੜੇ ਕ੍ਰੈਡਿਟ ਨੇ ਉਹ ਦਿੱਤੇ ਜਾਣ।